ਹਰਪ੍ਰੀਤ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਉਹ ਪਿੰਡ ਵਿੱਚ ਸਭ ਤੋਂ ਤਕੜੇ ਸਰਦਾਰ ਸਨ। ਉਹਨਾਂ ਕੋਲੇ ਸੱਤਰ ਕਿੱਲੇ ਜ਼ਮੀਨ ਦੇ ਸੀ। ਉਹਨਾਂ ਦਾ ਨਾਨਕਾ ਪਰਿਵਾਰ ਵੀ ਬਹੁਤ ਅਮੀਰ ਸੀ। ਉਹਨਾਂ ਦੇ ਨਾਨਕਿਆਂ ਕੋਲੇ ਸੌ ਕਿੱਲੇ ਜ਼ਮੀਨ ਦੇ ਸੀ। ਚਾਰ ਮਾਮੇ ਸਨ। ਹਰਪ੍ਰੀਤ ਦੀ ਮਾਂ ਚਾਰ ਭਰਾਵਾਂ ਦੀ ਕੱਲੀ-ਕੱਲੀ ਭੈਣ ਸੀ ਤੇ ਉਹ ਬਹੁਤ ਪੜ੍ਹੀ-ਲਿਖੀ ਸੀ। ਹਰਪ੍ਰੀਤ ਦਾ ਪਿਤਾ ਪੇਂਡੂ ਜੱਟ ਸੀ। ਉਹ ਸੋਹਣਾ ਸੁਨੱਖਾ, ਉੱਚਾ ਲੰਬਾ ਗੱਭਰੂ ਸੀ, ਪਰ ਉਹ ਸਿਰਫ਼ ਅੱਠ ਹੀ ਪੜ੍ਹਿਆ ਸੀ। ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਸਦੀ ਮਾਂ ਦਾਦੀ ਨਾਲੋਂ ਅਲੱਗ ਹੋ ਜਾਂਦੀ ਹੈ। ਉਹ ਆਪਣਾ ਸਾਰਾ ਕੰਮ ਅਲੱਗ ਕਰ ਲੈਂਦੀ ਹੈ। ਵਿਆਹ ਤੋਂ ਡੇਢ ਸਾਲ ਬਾਅਦ ਹਰਪ੍ਰੀਤ ਦਾ ਜਨਮ ਹੁੰਦਾ ਹੈ ਤੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਹਰਪ੍ਰੀਤ ਦੀ ਮਾਂ ਉਸਦੀ ਦਾਦੀ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਹਰਪ੍ਰੀਤ ਹੁਣ ਨੌਂ ਸਾਲਾਂ ਦਾ ਹੋ ਗਿਆ। ਘਰ ਦੇ ਮਾਹੌਲ ਨੂੰ ਸਮਝਣ ਲੱਗਦਾ ਹੈ। ਉਹ ਦੇਖਦਾ ਹੈ ਕਿ ਦਾਦਾ-ਦਾਦੀ ਬਾਹਰਲੇ ਘਰ ਵਿੱਚ ਇਕੱਲੇ ਰਹਿੰਦੇ ਹਨ ਤੇ ਆਪਣਾ ਸਾਰਾ ਕੰਮ ਮਸਾਂ ਹੀ ਕਰਦੇ ਨੇ। ਬਿਮਾਰ ਹੋਣ ਤੇ ਦਵਾਈ ਲੈਣ ਲਈ ਇਕੱਲੇ ਬੱਸ 'ਤੇ ਜਾਂਦੇ ਆ। ਇਹ ਸਾਰਾ ਕੁਝ ਦੇਖ ਕੇ ਹਰਪ੍ਰੀਤ ਸੋਚਦਾ ਹੈ ਕਿ ਐਡੇ ਵੱਡੇ ਸਰਦਾਰ, ਘਰੇ ਤਿੰਨ ਗੱਡੀਆਂ, ਡਰਾਈਵਰ, ਫਿਰ ਵੀ ਦਾਦਾ-ਦਾਦੀ ਬੱਸਾਂ ਵਿੱਚ ਧੱਕੇ ਖਾਂਦੇ ਫਿਰਦੇ ਨੇ। ਪਰ ਉਹ ਬੱਚਾ ਸੀ, ਕਰ ਵੀ ਕੀ ਸਕਦਾ ਸੀ। ਉਹ ਜਦੋਂ ਆਪਣੇ ਨਾਨਕੇ ਜਾਂਦਾ ਤਾਂ ਉਸਦੇ ਮਾਮੇ ਇੱਕੋ ਗੱਲ ਕਹਿੰਦੇ, ਸਾਡੀ ਕੁੜੀ ਨੇ ਪਿੰਡ ਵਿੱਚ ਨਹੀਂ ਰਹਿਣਾ, ਉਹ ਸ਼ਹਿਰ ਦੀ ਪੜ੍ਹੀ-ਲਿਖੀ ਹੈ ਤੇ ਪਟਿਆਲੇ ਕੋਠੀ ਲੈ ਕੇ ਦੇ ਤੇ ਉੱਥੇ ਰਹਿਣ ਲੱਗ ਜਾਓ ਤੇ ਜ਼ਮੀਨ ਠੇਕੇ ਤੇ ਲਾ ਦਿਓ। ਹਰਪ੍ਰੀਤ ਦੀ ਮਾਂ ਹਰਪ੍ਰੀਤ ਦੇ ਪਾਪਾ ਤੇ ਜ਼ਿਆਦਾ ਪ੍ਰਭਾਵ ਪਾਉਂਦੀ ਸੀ, ਕਿਉਂਕਿ ਉਹ ਅਨਪੜ੍ਹ ਸੀ ਤੇ ਉਸਦੀ ਮੰਮੀ ਜ਼ਿਆਦਾ ਪੜ੍ਹੀ-ਲਿਖੀ ਸੀ। ਉਹ ਉਸ ਤੇ ਬਹੁਤ ਜ਼ਿਆਦਾ ਦਬਾਅ ਪਾਉਂਦੀ ਸੀ, ਮਾਮੇ ਵੀ ਪਾਉਂਦੇ ਸੀ। ਉਹ ਹਰਪ੍ਰੀਤ ਦੇ ਪਾਪਾ ਨਾਲ ਐਵੇਂ ਗੱਲ ਕਰਦੇ ਸੀ ਜਿਵੇਂ ਕਿਸੇ ਨੌਕਰ ਨਾਲ ਗੱਲ ਕਰਦੇ ਹੋਣ। ਇਸ ਸਭ ਤੋਂ ਬਾਅਦ ਹਰਪ੍ਰੀਤ ਦਾ ਬਾਪ ਦਬਾਅ ਵਿੱਚ ਆ ਜਾਂਦਾ ਹੈ ਤੇ ਉਸਦੀ ਮੰਮੀ ਦੇ ਮਗਰ ਲੱਗ ਜਾਂਦਾ। ਉਸਦੀ ਮੰਮੀ ਧਮਕੀਆਂ ਦੇਣ ਲੱਗ ਜਾਂਦੀ ਹੈ ਤੇ ਉਹ ਪਟਿਆਲਾ ਸ਼ਹਿਰ ਵਿੱਚ ਕੋਠੀ ਲੈ ਲੈਂਦਾ ਹੈ। ਜਿਸ ਦਿਨ ਉਹਨਾਂ ਨੇ ਪਟਿਆਲੇ ਜਾਣਾ ਹੁੰਦਾ ਤਾਂ ਹਰਪ੍ਰੀਤ ਦੀ ਮੰਮੀ ਇਹ ਕਹਿੰਦੀ ਹੈ ਕਿ ਤੁਹਾਡੇ ਮਾਤਾ-ਪਿਤਾ ਸਾਡੇ ਨਾਲ ਨਹੀਂ ਜਾਣਗੇ, ਇਹ ਇੱਥੇ ਹੀ ਰਹਿਣਗੇ, ਸਿਰਫ਼ ਆਪਾਂ ਹੀ ਜਾਵਾਂਗੇ। ਉਹਦਾ ਪਿਓ ਭੋਲਾ ਸੀ, ਉਹ ਕੁਝ ਨਹੀਂ ਸੀ ਬੋਲਦਾ, ਪਰ ਉਸਦਾ ਦਰਦ ਅੱਖਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਦਰਦ ਹਰਪ੍ਰੀਤ ਦੇਖ ਰਿਹਾ ਸੀ। ਆਪਣੇ ਦਾਦਾ-ਦਾਦੀ ਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਉਹ ਤੁਰਨ ਲੱਗਦੇ ਆ ਤਾਂ ਉਹ ਭੱਜ ਕੇ ਆਪਣੇ ਦਾਦਾ-ਦਾਦੀ ਨੂੰ ਮਿਲਣ ਜਾਂਦਾ ਹੈ। ਉਸਦਾ ਦਾਦਾ ਉਸਨੂੰ ਬੁੱਕਲ ਵਿੱਚ ਲੈ ਕੇ ਬੜਾ ਪਿਆਰ ਕਰਦਾ ਹੈ। ਦਾਦੀ ਵੀ ਆਪਣੀ ਬੁੱਕਲ ਵਿੱਚ ਲੈ ਕੇ ਉਹਨੂੰ ਅਸੀਸਾਂ ਦਿੰਦੀ ਹੈ ਤੇ ਰੋਂਦੀ ਹੈ। ਉਹਨਾਂ ਨੂੰ ਦੇਖ ਕੇ ਦਾਦਾ ਵੀ ਰੋਣ ਲੱਗ ਜਾਂਦਾ ਹੈ ਤੇ ਉਹ ਪਟਿਆਲੇ ਆ ਜਾਂਦੇ ਨੇ। ਉੱਥੇ ਆ ਕੇ ਉਸਦੀ ਮੰਮੀ ਬਹੁਤ ਖੁਸ਼ ਹੁੰਦੀ ਹੈ। ਹਰਪ੍ਰੀਤ ਨੂੰ ਪਟਿਆਲੇ ਹੀ ਸਕੂਲ ਵਿੱਚ ਪੜ੍ਹਨ ਲਈ ਲਾ ਦਿੱਤਾ ਸੀ, ਪਰ ਉਸਨੂੰ ਪਿੰਡ ਵਾਲੇ ਘਰ ਦੀ ਬਹੁਤ ਯਾਦ ਆਉਂਦੀ ਹੈ। ਰਾਤ ਨੂੰ ਸੁੱਤੇ ਪਏ ਵੀ ਉਸਨੂੰ ਉਸੇ ਘਰ ਦੇ ਸੁਪਨੇ ਆਉਂਦੇ ਰਹਿੰਦੇ। ਉਸਦਾ ਬੜਾ ਦਿਲ ਕਰਦਾ ਸੀ ਕਿ ਉਹ ਆਪਣੇ ਦਾਦਾ-ਦਾਦੀ ਕੋਲੇ ਜਾਵੇ। ਉਹ ਘਰੇ ਰੋਂਦਾ, ਕਲੇਸ਼ ਕਰਦਾ ਕਿ ਮੈਂ ਦਾਦਾ-ਦਾਦੀ ਕੋਲੇ ਜਾਣਾ, ਪਰ ਉਸਦੀ ਮੰਮੀ ਉਸਨੂੰ ਬਹੁਤ ਝਿੜਕਦੀ।
ਉੱਥੇ ਕੀ ਰੱਖਿਆ?" ਉਸਨੂੰ ਕੁੱਟਦੀ ਵੀ ਹੈ। "ਤੈਨੂੰ ਇੰਨੀ ਵਧੀਆ ਜ਼ਿੰਦਗੀ ਦੇ ਵਿੱਚ ਲੈ ਆਈ ਆਂ।" ਉਸਦੀ ਮੰਮੀ ਦਾਦਾ-ਦਾਦੀ ਨੂੰ ਬਹੁਤ ਮਾੜਾ ਬੋਲਦੀ ਹੈ। ਉਹ ਚਾਹੁੰਦੀ ਸੀ ਕਿ ਮੇਰੇ ਪੁੱਤ ਦੇ ਦਿਲ ਵਿੱਚ ਵੀ ਉਹਨਾਂ ਲਈ ਨਫ਼ਰਤ ਪੈਦਾ ਹੋ ਜਾਵੇ, ਕਿਉਂਕਿ ਹਰਪ੍ਰੀਤ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਉਸਦੀ ਮੰਮੀ ਤੋਂ ਉਹ ਜਰਿਆ ਨਹੀਂ ਜਾਂਦਾ ਸੀ। ਇੱਕ ਸਾਲ ਬਾਅਦ ਹਰਪ੍ਰੀਤ ਦੇ ਪਾਪਾ ਉਸਦੀ ਮੰਮੀ ਤੋਂ ਚੋਰੀਓਂ ਉਸਨੂੰ ਪਿੰਡ ਲੈ ਜਾਂਦਾ ਹੈ। ਉਹਨਾਂ ਨੂੰ ਦੇਖ ਕੇ ਦਾਦਾ-ਦਾਦੀ ਬਹੁਤ ਰੋਂਦੇ ਹਨ, ਪਰ ਉਹ ਇੱਕ ਗਲ ਲੱਗ ਕੇ ਕਹਿੰਦੇ ਨੇ ਕਿ ਪੁੱਤ, ਕੋਈ ਗੱਲ ਨਹੀਂ, ਅਸੀਂ ਬਹੁਤ ਔਖੇ-ਸੌਖੇ ਜ਼ਿੰਦਗੀ ਕੱਟ ਲਵਾਂਗੇ, ਤੂੰ ਆਪਣਾ ਘਰ ਬਰਬਾਦ ਨਾ ਕਰ। ਤੇਰਾ ਸੋਨੇ ਵਰਗਾ ਪੁੱਤ ਆ, ਤੁਸੀਂ ਸ਼ਹਿਰ ਵਿੱਚ ਰਹੋ। ਹੁਣ ਹਰਪ੍ਰੀਤ ਤਿੰਨ-ਚਾਰ ਮਹੀਨਿਆਂ ਬਾਅਦ ਆਪਣੀ ਮੰਮੀ ਨਾਲ ਲੜ ਕੇ ਪਟਿਆਲੇ ਤੋਂ ਇਕੱਲਾ ਪਿੰਡ ਆ ਜਾਂਦਾ ਸੀ। ਆਪਣੀ ਦਾਦੀ ਕੋਲ ਦਸ ਦਿਨ ਲਾ ਜਾਂਦਾ ਸੀ। ਉਸਦੀ ਦਾਦੀ ਸਵੇਰੇ ਉੱਠਦੀ, ਕੰਮ ਕਰਦੀ, ਫਿਰ ਹਰਪ੍ਰੀਤ ਨੂੰ ਚਾਹ ਪਿਆ ਕੇ ਨਵੇਂ ਕੱਪੜੇ ਪਾ ਕੇ ਗੁਰੂ ਘਰ ਲੈ ਜਾਂਦੀ। ਹਰਪ੍ਰੀਤ ਦੇਖਦਾ ਕਿ ਦਾਦੀ ਹੁਣ ਬਜ਼ੁਰਗ ਹੋ ਗਈ, ਵਿਚਾਰੀ ਰੋਟੀਆਂ ਬਣਾਉਂਦੀ, ਆਪ ਹੀ ਭਾਂਡੇ ਤੇ ਕੱਪੜੇ ਧੋਂਦੀ ਹੈ। ਦਾਦਾ ਖੇਤ ਗੇੜਾ ਮਾਰਨ ਜਾਂਦਾ, ਭਾਵੇਂ ਖੇਤ ਠੇਕੇ 'ਤੇ ਸਨ। ਆਪ ਹੀ ਸਿਰ 'ਤੇ ਰੱਖ ਕੇ ਆਟਾ ਪਿਹਾ ਕੇ ਲਿਆਉਂਦਾ। ਬਜ਼ੁਰਗਾਂ ਦਾ ਜ਼ਮੀਨ ਨਾਲ ਬਹੁਤ ਪਿਆਰ ਹੁੰਦਾ ਹੈ। ਉਹ ਸੋਚਦਾ ਹੈ ਕਿ ਮੇਰੀ ਮੰਮੀ ਤਾਂ ਪਟਿਆਲੇ ਸ਼ਹਿਰ ਵਿੱਚ ਕੋਠੀ ਵਿੱਚ ਰਹਿੰਦੀ ਹੈ, ਗੱਡੀ ਵਿੱਚ ਜਾਂਦੀ ਹੈ, ਜਿੱਥੇ ਵੀ ਜਾਣਾ ਹੋਵੇ, ਪਰ ਮੇਰਾ ਦਾਦਾ ਸੱਤਰ ਕਿੱਲਿਆਂ ਦਾ ਮਾਲਕ ਹੋ ਕੇ ਸਾਈਕਲ 'ਤੇ ਧੱਕੇ ਖਾ ਰਿਹਾ ਹੈ। ਉਸਨੇ ਆਪਣੇ ਮਾਤਾ-ਪਿਤਾ ਕੋਲੇ ਜਾ ਕੇ ਕਲੇਸ਼ ਪਾ ਲਿਆ। ਦਾਦਾ ਤਾਂ ਵਿਚਾਰਾ ਸਾਈਕਲ 'ਤੇ ਫਿਰਦਾ। ਉਸਦੀ ਮੰਮੀ ਕਹਿੰਦੀ ਹੈ ਕਿ ਇਸ ਉਮਰ ਵਿੱਚ ਹੋਰ ਦੱਸ ਉਸਨੂੰ ਜਹਾਜ਼ ਲੈ ਦਈਏ। ਹਰਪ੍ਰੀਤ ਦੀ ਕੋਈ ਪੇਸ਼ ਨਹੀਂ ਚੱਲਦੀ। ਉਹ ਚਾਹੁੰਦਾ ਸੀ ਕਿ ਦਾਦੇ ਕੋਲੇ ਵੀ ਗੱਡੀ ਹੋਵੇ, ਪਰ ਉਸਦੀ ਕੋਈ ਪੇਸ਼ ਨਹੀਂ ਚੱਲੀ। ਉਹ ਚੁੱਪ ਕਰਕੇ ਬੈਠ ਗਿਆ। ਜਦੋਂ ਪੰਦਰਾਂ ਸਾਲਾਂ ਦਾ ਹੋਇਆ ਤਾਂ ਉਸ ਨੇ ਜੂੜਾ ਰੱਖ ਲਿਆ। ਉਸਦੀ ਮੰਮੀ ਨੇ ਫਿਰ ਕਲੇਸ਼ ਪਾ ਲਿਆ, ਜੂੜਾ ਨਹੀਂ ਰੱਖਣਾ, ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਹਾਈ-ਫਾਈ ਲੋਕ ਹਾਂ। ਉਸਦੀ ਮੰਮੀ ਜੀਨ ਪਾਉਣ ਲੱਗ ਗਈ। ਉਹ ਵੱਡੇ ਸ਼ਹਿਰਾਂ ਵਿੱਚ ਸ਼ਾਪਿੰਗ ਕਰਨ ਲੱਗ ਜਾਂਦੀ ਹੈ। ਉੱਥੇ ਜਾ ਕੇ ਉਹ ਆਪਣੀਆਂ ਸਹੇਲੀਆਂ ਨਾਲ ਪਾਰਟੀ ਕਰਦੀ ਹੈ। ਹੁਣ ਤਾਂ ਉਹ ਸ਼ਰਾਬ ਵੀ ਪੀਣ ਲੱਗ ਗਈ। ਹੌਲੀ-ਹੌਲੀ ਜ਼ਮੀਨ ਵਿਕਣੀ ਸ਼ੁਰੂ ਹੋ ਗਈ। ਜ਼ਮੀਨ ਵੇਚ ਕੇ ਗੱਡੀ ਲੈਂਦੇ, ਮਹੀਨੇ ਬਾਅਦ ਉਸਨੂੰ ਵੇਚ ਕੇ ਹੋਰ ਲੈਂਦੇ। ਮਹੀਨੇ ਵਿੱਚ ਛੇ-ਸੱਤ ਵਾਰ ਉਸਦੀ ਮੰਮੀ ਚੰਡੀਗੜ੍ਹ ਘੁੰਮਣ ਜਾਂਦੀ। ਹਰਪ੍ਰੀਤ ਦਾ ਪਾਪਾ ਵਿਚਾਰਾ ਚੁੱਪ ਕਰਕੇ ਬੈਠਾ ਰਹਿੰਦਾ, ਕਿਉਂਕਿ ਉਸਦੇ ਤਾਂ ਨਾਨਕਿਆਂ ਦਾ ਪੂਰਾ ਦਬਾਅ ਸੀ। ਕਿਉਂਕਿ ਉਹ ਸੌ ਕਿੱਲਿਆਂ ਦੇ ਕਹਿੰਦੇ ਕਹਾਉਂਦੇ ਸਰਦਾਰ ਸੀ। ਹੌਲੀ-ਹੌਲੀ ਜਿਵੇਂ ਸੱਤਰ ਵਿੱਚੋਂ ਪਚਵੰਜਾ ਕਿੱਲੇ ਰਹਿ ਗਏ। ਉਸਦੀ ਮੰਮੀ ਦੇ ਫਾਲਤੂ ਖਰਚਿਆਂ ਕਰਕੇ ਉਹਨਾਂ ਦੀ ਜ਼ਮੀਨ ਵਿਕ ਗਈ। ਮਹਿੰਗੇ ਕੱਪੜੇ ਪਾਉਣੇ, ਬਾਹਰੋਂ ਮੰਗਵਾ ਕੇ ਖਾਣਾ, ਰੋਜ਼ ਘੁੰਮਣਾ-ਫਿਰਨਾ। ਹੁਣ ਉਹਨਾਂ ਕੋਲ ਪੰਦਰਾਂ ਕਿੱਲੇ ਜ਼ਮੀਨ ਰਹਿ ਗਈ ਸੀ। ਪੰਦਰਾਂ ਸਾਲਾਂ ਦੀ ਉਮਰ ਵਿੱਚ ਹਰਪ੍ਰੀਤ ਨੇ ਜੂੜਾ ਰੱਖ ਲਿਆ ਤੇ ਉਸਦੀ ਉਮਰ ਸਤਾਰਾਂ ਹੋ ਗਈ ਤੇ ਉਹ ਗੁਰੂ ਵਾਲਾ ਬਣ ਗਿਆ। ਹਰਪ੍ਰੀਤ ਦੇ ਦਾਦਾ-ਦਾਦੀ ਉਸਨੂੰ ਗੁਰੂ ਵਾਲਾ ਬਣਾ ਕੇ ਲਿਆਏ ਸੀ। ਉਸਦੀ ਮੰਮੀ ਦੀ ਜ਼ਿੰਦਗੀ ਦਾ ਉਸ ਉੱਤੇ ਕੋਈ ਪ੍ਰਭਾਵ ਨਹੀਂ ਪਿਆ। ਹਰਪ੍ਰੀਤ ਦੀ ਜ਼ਿੰਦਗੀ 'ਤੇ ਤਾਂ ਦਾਦਾ-ਦਾਦੀ ਦਾ ਪ੍ਰਭਾਵ ਸੀ। ਗੁਰੂ ਵਾਲਾ ਬਣਨ ਤੋਂ ਬਾਅਦ ਉਹ ਪਾਠ ਕਰਨ ਲੱਗ ਗਿਆ। ਪਟਿਆਲਾ ਸ਼ਹਿਰ ਵਿੱਚ ਹੀ ਉਹ ਸਵੇਰੇ ਜਲਦੀ ਉੱਠ ਕੇ ਗੁਰੂ ਘਰ ਚਲਾ ਜਾਂਦਾ। ਉਹ ਆਪਣੀ ਮੰਮੀ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਗਿਆ। ਉਹ ਹਮੇਸ਼ਾ ਉਸਨੂੰ ਕਹਿੰਦਾ, ਮੰਮੀ, ਹੁਣ ਤਾਂ ਛੱਡ ਦੇ ਫੈਸ਼ਨਾਂ ਦਾ ਖਹਿੜਾ।
ਸੱਤਰ ਵਿੱਚੋਂ ਪੰਦਰਾਂ ਕਿੱਲੇ ਹੀ ਰਹਿ ਗਈ। ਪਰ ਉਸਦੀ ਮੰਮੀ ਨੇ ਤਾਂ ਇਹਨਾਂ ਗੱਲਾਂ 'ਤੇ ਕੋਈ ਅਸਰ ਨਹੀਂ ਕੀਤਾ। ਜਦੋਂ ਉਹ ਤੇਈ ਸਾਲਾਂ ਦਾ ਹੁੰਦਾ ਤਾਂ ਉਹ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਪਟਿਆਲੇ ਸ਼ਹਿਰ ਵਾਲੀ ਕੋਠੀ ਮੈਂ ਛੱਡ ਕੇ ਜਾ ਰਿਹਾ, ਮੈਂ ਆਪਣੇ ਦਾਦਾ-ਦਾਦੀ ਕੋਲੇ ਰਹਾਂਗਾ। ਹਰਪ੍ਰੀਤ ਆਪਣੀ ਮਾਂ ਨਾਲ ਲੜ ਕੇ, ਕਲੇਸ਼ ਕਰਕੇ ਕਾਲਜ ਤੋਂ ਹਟ ਕੇ ਆਪਣੇ ਦਾਦਾ-ਦਾਦੀ ਕੋਲ ਪਿੰਡ ਚਲਾ ਗਿਆ। ਉਸਦੀ ਮੰਮੀ ਨੇ ਪਿੱਛੋਂ ਬਹੁਤ ਫੋਨ ਕੀਤੇ। ਉਹ ਉਸਨੂੰ ਲੈਣ ਵੀ ਆਈ, ਪਰ ਉਹ ਨਾ ਗਿਆ। ਉਹ ਆਪਣੀ ਮੰਮੀ ਨੂੰ ਕਹਿਣ ਲੱਗਿਆ, ਜੇ ਤੁਸੀਂ ਮੇਰੇ ਨਾਲ ਰਹਿਣਾ ਚਾਹੁੰਦੇ ਹੋ ਤਾਂ ਪਿੰਡ ਵਿੱਚ ਰਹਿ ਸਕਦੇ ਹੋ। ਆਪਾਂ ਸਾਰੇ ਇਕੱਠੇ ਰਵਾਂਗੇ, ਪਰ ਮੈਂ ਆਪਦੇ ਦਾਦਾ-ਦਾਦੀ ਨੂੰ ਛੱਡ ਕੇ ਨਹੀਂ ਜਾਵਾਂਗਾ। ਉਹ ਬੁੱਢੀ ਉਮਰੇ ਸਾਈਕਲ 'ਤੇ ਧੱਕੇ ਖਾਂਦਾ। ਉਹਨਾਂ ਦੀ ਉਮਰ ਲਗਭਗ ਪਚੱਤਰ ਸਾਲਾਂ ਦੇ ਨੇੜੇ ਸੀ। ਦਾਦੀ ਬਹੁਤ ਬਜ਼ੁਰਗ ਹੋ ਗਈ ਹੈ, ਫਿਰ ਵੀ ਉਹ ਆਪ ਰੋਟੀ ਬਣਾਉਂਦੀ ਹੈ, ਸਾਰਾ ਕੰਮ ਕਰਦੀ ਹੈ। ਇਹ ਸਭ ਹਰਪ੍ਰੀਤ ਤੋਂ ਦੇਖਿਆ ਨਹੀਂ ਸੀ ਜਾਂਦਾ। ਪਿੰਡ ਆ ਕੇ ਉਸਨੇ ਆਪਣੇ ਘਰ ਦੀ ਸਾਰੀ ਮੁਰੰਮਤ ਕਰਵਾਈ ਤੇ ਨਾਲੇ ਘਰ ਦੇ ਕੰਮਾਂ ਵਾਸਤੇ ਉਸਨੇ ਕੰਮ ਵਾਲੀ ਰੱਖ ਲਈ, ਜੋ ਘਰ ਦਾ ਸਾਰਾ ਕੰਮ ਕਰਦੀ ਸੀ। ਤੇ ਉਹ ਆਪਣੇ ਦਾਦਾ-ਦਾਦੀ ਨੂੰ ਕਹਿੰਦਾ, ਤੁਸੀਂ ਆਰਾਮ ਕਰੋ, ਪਾਠ ਸੁਣ ਲਿਆ ਕਰੋ। ਹਰਪ੍ਰੀਤ ਦੇ ਦਾਦਾ-ਦਾਦੀ ਜੋ ਜਮਾਂ ਵਿਚਾਰੇ ਮਰਨ ਦੇ ਕਿਨਾਰੇ ਹੋ ਗਏ ਸੀ, ਚਾਰ ਮਹੀਨਿਆਂ ਬਾਅਦ ਹਰਪ੍ਰੀਤ ਦੇ ਦੇਖਦਿਆਂ ਹੀ ਉਹਨਾਂ ਦੇ ਚਿਹਰੇ 'ਤੇ ਰੌਣਕ ਆ ਗਈ। ਜਿਹੜੇ ਮਸਾਂ ਤੁਰਦੇ ਸਨ, ਤੁਰਨ ਲਈ ਸਹਾਰਾ ਭਾਲਦੇ ਸਨ, ਉਹ ਆਪੇ ਆਪ ਤੁਰਨ ਲੱਗ ਪਏ। ਦਾਦੇ ਦੇ ਗੋਡੇ ਵੀ ਦਰਦ ਕਰਨੋਂ ਹਟ ਗਏ। ਉਹ ਹਰਪ੍ਰੀਤ ਦੇ ਪਿਆਰ ਵਿੱਚ ਆਪਣੇ ਸਾਰੇ ਦੁੱਖ ਭੁੱਲ ਗਏ। ਹਰਪ੍ਰੀਤ ਦੀ ਮੰਮੀ ਨੇ ਇੱਕ ਸ਼ਰਤ ਰੱਖੀ ਸੀ, ਜੇ ਤੂੰ ਸਾਡੇ ਕੋਲੇ ਪਟਿਆਲੇ ਆ ਕੇ ਰਹਿਣਾ ਤਾਂ ਠੀਕ ਹੈ, ਨਹੀਂ ਅੱਜ ਤੋਂ ਬਾਅਦ ਤੇਰਾ ਸਾਡਾ ਕੋਈ ਰਿਸ਼ਤਾ ਨਹੀਂ। ਹਰਪ੍ਰੀਤ ਨੇ ਕਿਹਾ, ਮੰਮੀ, ਮੈਂ ਤੁਹਾਨੂੰ ਤੁਹਾਡੀ ਐਸ਼ ਭਰੀ ਜ਼ਿੰਦਗੀ ਨੂੰ ਛੱਡ ਸਕਦਾ ਹਾਂ, ਪਰ ਆਪਣੇ ਦਾਦਾ-ਦਾਦੀ ਨੂੰ ਨਹੀਂ। ਹਰਪ੍ਰੀਤ ਦੇ ਪਾਪਾ ਬਹੁਤ ਨਰਮ ਸੀ। ਉਹ ਇੱਕ ਦਿਨ ਆਪਣੀ ਪਤਨੀ ਤੋਂ ਚੋਰੀ ਆ ਕੇ ਜਿਹੜੇ ਪੰਦਰਾਂ ਕਿੱਲੇ ਜ਼ਮੀਨ ਦੇ ਸੀ, ਉਹ ਹਰਪ੍ਰੀਤ ਦੇ ਨਾਮ ਕਰਵਾ ਜਾਂਦੇ ਨੇ। ਜਦੋਂ ਉਸਦੀ ਮੰਮੀ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਜ਼ਮੀਨ ਰਹਿੰਦੀ ਸੀ ਉਹ ਹਰਪ੍ਰੀਤ ਦੇ ਨਾਮ ਹੋ ਗਈ, ਤੇ ਉਹ ਹਰਪ੍ਰੀਤ ਦੇ ਪਾਪਾ ਨਾਲ ਬਹੁਤ ਕਲੇਸ਼ ਪਾ ਲੈਂਦੀ ਹੈ। ਉਸਦੇ ਨਾਨਕਿਆਂ ਨੇ ਵੀ ਬਹੁਤ ਕਲੇਸ਼ ਕੀਤਾ। ਹੁਣ ਵੀ ਉਸਦੀ ਮੰਮੀ ਪਟਿਆਲੇ ਸ਼ਹਿਰ ਵਿੱਚ ਰਹਿੰਦੀ ਹੈ। ਹੁਣ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ। ਜੋ ਪੈਸਾ ਸੀ ਉਹ ਖਤਮ ਹੋਣ ਵਾਲਾ ਸੀ। ਪਚਵੰਜਾ ਕਿੱਲੇ ਜ਼ਮੀਨ ਐਸ਼ ਵਿੱਚ ਹੀ ਖਤਮ ਕਰ ਦਿੱਤੀ ਤੇ ਨਾਨਕਿਆਂ ਦੀ ਜ਼ਮੀਨ ਵੀ ਘਟ ਕੇ ਸੌ ਤੋਂ ਪੱਚੀ ਕਿੱਲੇ ਰਹਿ ਗਈ ਸੀ। ਹਰਪ੍ਰੀਤ ਆਪਣੇ ਦਾਦਾ-ਦਾਦੀ ਨਾਲ ਰਹਿਣ ਲੱਗ ਜਾਂਦਾ ਹੈ। ਉਸਦਾ ਸ਼ਗਨ ਵੀ ਪੈ ਗਿਆ ਸੀ। ਉਹ ਆਪਣੇ ਦਾਦਾ-ਦਾਦੀ ਦੀ ਬਹੁਤ ਸੇਵਾ ਕਰਦਾ। ਉਹ ਉਸਦੀ ਮੰਮੀ ਵਿੱਚ ਆਕੜ ਉਵੇਂ ਹੀ ਸੀ, ਫਿਰ ਫੋਕੀ ਹਵਾ ਪੱਲੇ ਸੀ। ਹਰਪ੍ਰੀਤ ਆਪਣੇ ਦਾਦਾ-ਦਾਦੀ ਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੁੰਦਾ। ਅੱਜ ਉਹ ਹਰਪ੍ਰੀਤ ਨੂੰ ਆਪਣੇ ਕੋਲ ਦੇਖ ਕੇ ਬਹੁਤ ਖੁਸ਼ ਤੇ ਤਕੜੇ ਹੋ ਗਏ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।